ਤਾਂ ਇੱਕ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ PRTC ਦੀ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਬੱਸ ਦੇ ਵਿੱਚ ਓਵਰਲੋਡ ਸਵਾਰੀਆਂ ਨੇ ਜਿਹੜੀਆਂ ਉਹ ਭਰੀਆਂ ਹੋਈਆਂ ਸਨ। ਤਾਂ PRTC Patiala depot ਦੀ ਇਹ ਬੱਸ ਹੈ ਜਿਹੜੀ ਕਿ ਅਮਲੋਹ ਵਾਲੇ ਪਾਸੇ ਤੋਂ ਪਟਿਆਲਾ ਵੱਲ ਆ ਰਹੀ ਸੀ ਅਤੇ ਪਿੰਡ ਖਨੌੜਾ ਫਰੀਦਪੁਰ ਦੇ ਕੋਲ ਇਸ ਬੱਸ ਦਾ ਹਾਦਸਾ ਜਿਹੜਾ ਉਹ ਹੋ ਜਾਂਦਾ ਹੈ। ਤਾਂ ਅਮਲੋਹ ਤੋਂ ਭਾਦਸੋਂ ਦੇ ਵਿਚਕਾਰ ਇਹ ਪਿੰਡ ਨੇ ਜਿਹੜੇ ਉਹ ਪੈਂਦੇ ਨੇ, ਚਾਹਲ ਦੇ ਕੋਲ ਇਹ ਪਿੰਡ ਪੈਂਦੇ ਨੇ, ਜਿੱਥੇ ਬੱਸ ਆ ਜਿਹੜੀ ਉਹ ਬੇਕਾਬੂ ਹੋ ਕੇ ਦਰਖਤ ਦੇ ਨਾਲ ਟਕਰਾ ਗਈ ਹੈ ਅਤੇ ਇਸ ਹਾਦਸੇ ਵਿੱਚ ਕਈ ਸਵਾਰੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈਆਂ ਨੇ। ਤਾਂ ਇਸ ਮਾਮਲੇ ਨੂੰ ਲੈ ਕੇ ਇੱਕ ਆਡੀਓ ਵੀ ਵਾਇਰਲ ਹੋਈ ਹੈ, ਜਿਸ ਦੇ ਵਿੱਚ ਇੱਕ ਡਰਾਈਵਰ ਆ ਜਿਹੜਾ ਉਹ ਇਲਜ਼ਾਮ ਲਗਾ ਰਿਹਾ ਹੈ ਕਿ ਕੁਝ ਇੰਸਪੈਕਟਰ ਨੇ ਜਿਹੜੇ ਉਹ ਡਰਾਈਵਰਾਂ ਨੂੰ ਫੋਨ ਕਰਕੇ ਕਹਿੰਦੇ ਨੇ ਕਿ ਤੁਸੀਂ ਫਲਾਣਾ ਅੱਡਾ ਨਹੀਂ ਚੱਕਦੇ, ਤੁਸੀਂ ਸਵਾਰੀਆਂ ਨਹੀਂ ਚੜਾਉਂਦੇ, ਜਿਸ ਕਰਕੇ ਮਜਬੂਰੀ ਵਿੱਚ ਉਹਨਾਂ ਨੂੰ ਸਵਾਰੀਆਂ ਚੜਾਉਣੀਆਂ ਪੈਂਦੀਆਂ ਨੇ ਅਤੇ ਬੱਸ ਦੇ ਵਿੱਚ ਪਹਿਲਾਂ ਹੀ ਸਵਾਰੀਆਂ ਬਹੁਤ ਹੁੰਦੀਆਂ ਨੇ ਅਤੇ ਬੱਸ ਓਵਰਲੋਡ ਹੋ ਜਾਂਦੀ ਹੈ। ਤਾਂ ਉਸ ਅਧਿਕਾਰੀ ਦੇ ਖਿਲਾਫ, ਉਸ ਇੰਸਪੈਕਟਰ ਦੇ ਖਿਲਾਫ ਕਾਰਵਾਈ ਕਰਾਉਣ ਦੀ ਵੀ ਗੱਲ ਡਰਾਈਵਰ ਦੇ ਵੱਲੋਂ ਆਖੀ ਜਾ ਰਹੀ ਹੈ। ਤਾਂ ਵੱਡਾ ਹਾਦਸਾ ਹੋਇਆ ਹੈ, ਜਿੱਥੇ ਬਹੁਤ ਸਾਰੇ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਤਾਂ PRTC Patiala depot ਦੀ ਇਹ ਬੱਸ ਆ ਜਿਹੜੀ ਉਹ ਦੱਸੀ ਜਾ ਰਹੀ ਹੈ, ਜਿਸ ਦੀ ਦਰਖਤ ਦੇ ਨਾਲ ਟੱਕਰ ਹੋਈ ਹੈ। ਤਸਵੀਰਾਂ ਨੇ ਜਿਹੜੀਆਂ ਉਹ ਵੀ ਮੌਕੇ ਦੀਆਂ ਨਿਕਲ ਕੇ ਸਾਹਮਣੇ ਆਈਆਂ ਨੇ। ਬੇਹੱਦ ਭਿਆਨਕ ਮੰਜ਼ਰ ਨਜ਼ਰ ਆ ਰਿਹਾ ਹੈ। ਤੁਸੀਂ ਦੇਖੋ ਕਿ ਬੱਸ ਦੇ ਅੱਗੇ ਇੱਕ ਟਿਫਨ ਪਿਆ ਤੁਹਾਨੂੰ ਦਿਖਾਈ ਦੇਵੇਗਾ ਕਿ ਆਮ ਦੀ ਤਰ੍ਹਾਂ ਲੋਕ ਨੇ ਜਿਹੜੇ ਆਪਣੇ ਕੰਮਾਂ ਕਾਰਾਂ ਤੇ ਨਿਕਲੇ ਸੀ, ਕੋਈ ਪੜ੍ਹਨ ਜਾ ਰਿਹਾ ਸੀ, ਕੋਈ ਹਸਪਤਾਲ ਦਵਾਈ ਲੈਣ ਜਾ ਰਿਹਾ ਸੀ, ਲੇਕਿਨ ਇਹ ਨਹੀਂ ਸੀ ਪਤਾ ਕਿ ਰਾਹ ਦੇ ਵਿੱਚ ਇਸ ਤਰ੍ਹਾਂ ਦਾ ਭਾਣਾ ਵਾਪਰ ਜਾਵੇਗਾ। ਹਾਲਾਂਕਿ ਇਸ ਹਾਦਸੇ ਤੋਂ ਬਾਅਦ ਇੱਕ ਹੋਰ ਮੁੱਦਾ ਹੈ ਜਿਹੜਾ ਉਹ ਭਖਦਾ ਦਿਖਾਈ ਦੇ ਰਿਹਾ ਹੈ, ਉਹ ਹੈ ਸਰਕਾਰੀ ਦੀ ਬੱਸਾਂ ਦੇ ਵਿੱਚ ਓਵਰਲੋਡ ਸਵਾਰੀਆਂ ਦਾ ਮਸਲਾ। ਤਾਂ ਤੁਸੀਂ ਦੇਖੋ ਕਿ ਕਿਵੇਂ ਬੱਸਾਂ ਨੱਕੋ ਨੱਕ ਭਰੀਆਂ ਹੁੰਦੀਆਂ ਨੇ, ਟਾਕੀ ਵਿੱਚ ਵੀ 5 ਤੋਂ 7 ਸਵਾਰੀਆਂ ਨੇ ਜਿਹੜੀਆਂ ਉਹ ਕਈ ਵਾਰ ਖੜੀਆਂ ਦਿਖਾਈ ਦਿੰਦੀਆਂ ਨੇ, ਕਈ ਵਾਰ ਲੋਕ ਲਟਕ ਕੇ ਬੱਸ ਦੇ ਵਿੱਚ ਸਫ਼ਰ ਕਰਦੇ ਦਿਖਾਈ ਦਿੰਦੇ ਨੇ। ਤਾਂ ਅਜਿਹੇ ਵਿੱਚ ਅਗਰ ਹਾਦਸਾ ਹੋ ਜਾਵੇ ਤਾਂ ਇਸ ਦਾ ਕੌਣ ਜ਼ਿੰਮੇਵਾਰ ਹੋਵੇਗਾ? ਤੁਸੀਂ ਦੇਖੋ ਕਿਸ ਪ੍ਰਕਾਰ ਬੱਸ ਦੇ ਪਰਖੱਚੇ ਨੇ ਜਿਹੜੇ ਉਹ ਉੱਡੇ ਹੋਏ ਨੇ, ਜਿਸ ਤੋਂ ਅੰਦਾਜ਼ਾ ਲੱਗਦਾ ਹੈ ਕਿ ਸਵਾਰੀਆਂ ਨੂੰ ਕਾਫੀ ਗੰਭੀਰ ਸੱਟਾਂ ਨੇ ਜਿਹੜੀਆਂ ਉਹ ਵੱਜੀਆਂ ਹੋਣੀਆਂ। ਤਾਂ ਮਾਮਲੇ ਨੂੰ ਲੈ ਕੇ ਅਜੇ ਅਧਿਕਾਰੀਆਂ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ। ਤਾਂ ਇਸ ਹਾਦਸੇ ਵਿੱਚ ਫਿਲਹਾਲ ਕਿਸੇ ਦੀ ਮੌਤ ਦੀ ਕੋਈ ਵੀ ਸੂਚਨਾ ਨਹੀਂ ਹੈ। ਤਾਂ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਸਭ ਨੂੰ ਸਹੀ ਸਲਾਮਤ ਰੱਖੇ, ਲੇਕਿਨ ਬਹੁਤ ਸਵਾਰੀਆਂ ਇਸ ਹਾਦਸੇ ਵਿੱਚ ਗੰਭੀਰ ਰੂਪ ਦੇ ਵਿੱਚ ਫੱਟੜ ਹੋਈਆਂ ਨੇ, ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈਆਂ ਨੇ। ਤਾਂ ਦੇਖਣਾ ਹੋਵੇਗਾ ਕਿ ਇਸ ਹਾਦਸੇ ਨੂੰ ਲੈ ਕੇ ਆਉਣ ਵਾਲੇ ਸਮੇਂ ਵਿੱਚ ਅਧਿਕਾਰੀਆਂ ਦਾ ਕਿਹੜਾ ਬਿਆਨ ਸਾਹਮਣੇ ਆਉਂਦਾ ਹੈ ਅਤੇ ਇਸ ਹਾਦਸੇ ਵਿੱਚ ਜਿਹੜਾ ਨੁਕਸਾਨ ਹੋਇਆ ਹੈ ਉਸ ਦੀ ਕਿਵੇਂ ਭਰਪਾਈ ਕੀਤੀ ਜਾਂਦੀ ਹੈ। ਹਾਦਸੇ ਦੇ ਕਾਰਨ ਨੇ ਜਿਹੜੇ ਉਹ ਦੱਸੇ ਜਾ ਰਹੇ ਨੇ ਕਿ ਓਵਰਲੋਡ ਸਵਾਰੀਆਂ ਬੱਸ ਦੇ ਵਿੱਚ ਸਨ। ਤਾਂ ਦੇਖਣਾ ਹੋਵੇਗਾ ਕਿ PRTC ਦੀ ਮੈਨੇਜਮੈਂਟ ਬੱਸਾਂ ਦੇ ਵਿੱਚ ਭੀੜ ਘਟਾਉਣ ਦੇ ਲਈ ਕਿਹੜੇ ਉਪਰਾਲੇ ਕਰਦੀ ਹੈ, ਕਿ ਇਹ ਜਿਹੜੇ ਰੂਟਾਂ ਤੇ ਸਵਾਰੀਆਂ ਜ਼ਿਆਦਾ ਨੇ ਉਹਨਾਂ ਤੇ ਹੁਣ ਹੋਰ ਬੱਸਾਂ ਚਲਾਈਆਂ ਜਾਣਗੀਆਂ ਜਾਂ ਫਿਰ ਐਵੇਂ ਹੀ ਤੂੜੀ ਵਾਂਗ ਲੱਦ ਕੇ ਬੱਸਾਂ ਭੇਜੀਆਂ ਜਾਂਦੀਆਂ ਰਹਿਣਗੀਆਂ ਅਤੇ ਐਵੇਂ ਹੀ ਹਾਦਸੇ ਹੁੰਦੇ ਰਹਿਣਗੇ।